ਚੀਮੇ ਦੇ ਗੁੰਡੇ ਗ੍ਰਿਫਤਾਰ ਕਰੋ।
ਸੀਨੀਅਰ ਅਕਾਲੀ ਲੀਡਰ ਅਤੇ ਕੈਬਨਿਟ ਮੰਤਰੀ ਦਲਜੀਤ ਸਿੰਘ ਚੀਮਾ ਅਤੇ ਉਹਨਾਂ ਦੇ ਗਨਮੈਨ ਖਿਲਾਫ ਰੋਪੜ ਦੇ ਐਸਡੀਐਮ ਨੂੰ ਸ਼ਿਕਾਇਤ ਕੀਤੀ ਗਈ ਹੈ। ਸ਼ਿਕਾਇਤਕਰਤਾ ਹਰਮੀਤ ਸਿੰਘ ਦਾ ਇਲਜ਼ਾਮ ਹੈ ਕਿ ਚੀਮਾ ਦੀ ਜਨਸਭਾ ਵਿੱਚ ਚੀਮਾ ਤੋਂ ਕੁਝ ਸਵਾਲ ਪੁੱਛਣ ਤੇ ਉਸ ਨਾਲ ਬਦਸਲੂਕੀ ਕੀਤੀ ਗਈ। ਰੋਪੜ ਜ਼ਿਲ੍ਹੇ ਦੇ ਦੋ ਪਿੰਡਾਂ ਲੋਧੀ ਮਾਜਰਾ ਅਤੇ ਪਤਿਆਲਾ ਦੇ ਪੰਜ ਨੌਜਵਾਨਾਂ ਨੇ ਸ਼ਿਕਾਇਤ ਕਰਵਾਈ ਹੈ।
ਉਹਨਾਂ ਨੇ ਕਿਹਾ ਵੀ ਜੇ ਭਾਈ ਕਿਸੇ ਨੇ ਕੋਈ ਆਪਣੇ ਵਿਚਾਰ ਦੱਸਣੇ ਤਾਂ ਆ ਕੇ ਦੱਸੇ ਜੀ, ਤੇ ਉਹਨਾਂ ਨੂੰ ਕਿਹਾ ਵੀ ਮੈਂ ਤੁਹਾਨੂੰ ਦੋ ਸਵਾਲ ਪੁੱਛਣੇ ਚਾਹੁੰਦੇ, ਉਹ ਕਹਿੰਦੇ ਪੁੱਛੋ ਜੀ। ਮੈਂ ਸਭ ਤੋਂ ਪਹਿਲਾਂ ਉਹਨਾਂ ਨੂੰ ਕਿਹਾ ਵੀ ਹੁਣ ਤੱਕ ਬਿਆਸੀ ਜਗ੍ਹਾ ਜੀ ਆਪਣੇ ਪੰਜਾਬ 'ਚ ਗੁਰੂ ਗੁਰੂ ਗ੍ਰੰਥ ਸਾਹਿਬ ਦੀ ਬੜੀ ਉਹਦੇ ਨਾਲ ਬੇਅਦਬੀ ਹੋਈ ਆ, ਗੁਰੂ ਗ੍ਰੰਥ ਸਾਹਿਬ ਦਾ ਰੂੜੀਆਂ ਤੇ ਰੁਲਿਆ, ਨਾਲੀਆਂ 'ਚ ਰੁਲਿਆ, ਵੀ ਤੁਸੀਂ ਹਲੇ ਤੱਕ ਉਹਨਾਂ ਕਾਤਲਾਂ ਦੋਸ਼ੀਆਂ ਨੂੰ ਕਿਉਂ ਨਹੀਂ ਪਕੜਿਆ? ਤੇ ਉਸ ਤੋਂ ਬਾਅਦ ਦੂਸਰਾ ਭਾਈ ਰਣਜੀਤ ਸਿੰਘ ਤੇ ਕਿੰਨਾ ਭਾਰੀ ਹਮਲਾ, ਜਿਵੇਂ ਭਾਈ ਭੁਪਿੰਦਰ ਸਿੰਘ ਦੀ ਸ਼ਰੇਆਮ ਮੌਤ ਹੋ ਗਈ, ਉਸ ਟਾਈਮ ਉਸਦੇ ਕੋਈ ਹਲੇ ਤੱਕ ਕਾਤਲਾਂ ਨੂੰ ਨਹੀਂ ਫੜਿਆ। ਇੰਨਾ ਹੀ ਮੇਰੇ ਕਹਿਣ ਤੇ ਬਾਵਜੂਦ ਮੈਨੂੰ ਉੱਥੋਂ ਮੈਕ ਫੜ ਕੇ ਸਟੇਜ ਤੋਂ ਹਟਾ ਦਿੱਤਾ ਗਿਆ ਤੇ ਉਹਨਾਂ ਦੇ ਕੁਝ ਨਾਲ ਆਏ ਵਰਕਰਾਂ ਨੇ ਮੈਨੂੰ ਸਾਈਡ ਕਰਤਾ। ਉਸ ਤੋਂ ਬਾਅਦ ਹੀ ਉਹਨਾਂ ਦੇ ਨਾਲ ਜਿਹੜੇ ਗਨਮੈਨ ਆਏ, ਉਹਨਾਂ ਨੇ ਮੈਨੂੰ ਧੱਕੇ ਮਾਰ ਕੇ ਉੱਥੋਂ ਬਾਹਰ ਕੱਢਿਆ ਜੀ, ਤੇ ਇੱਕ ਗਨਮੈਨ ਨੇ ਮੇਰੇ ਬੁੱਟਾ ਮਾਰ ਕੇ ਮੈਨੂੰ ਉਹਨਾਂ ਬਾਹਰ ਕੱਢਿਆ। ਤੇ ਉਸ ਤੋਂ ਬਾਅਦ ਮੇਰਾ ਘਰ ਉਸਦੇ ਲਾਗੇ ਹੀ ਸੀਗਾ, ਮੈਨੂੰ ਘਰ ਛੱਡ ਕੇ ਮੇਰੇ ਲਾਗਲੇ ਪਿੰਡ ਦੇ ਘਨੌਲੀ ਥਾਣੇ ਦੀ ਪੁਲਿਸ ਨੇ ਮੈਨੂੰ ਪੰਦਰਾਂ ਮਿੰਟ ਅੰਦਰ ਬੰਦ ਕਰਕੇ ਰੱਖਿਆ। ਫਿਰ ਮੇਰੇ ਪਿੰਡ ਦੇ ਕੁਝ ਨੌਜਵਾਨ ਵੀਰਾਂ ਨੇ ਆ ਕੇ ਉਹਨਾਂ ਨਾਲ ਗੱਲਬਾਤ ਕਰੀ ਤੇ ਤਾਂ ਮੈਨੂੰ ਆ ਕੇ।
ਪ੍ਰਸ਼ਾਸਨ ਨੇ ਸ਼ਿਕਾਇਤ ਤੇ ਬਣਦੀ ਕਾਰਵਾਈ ਕਰਨ ਦਾ ਭਰੋਸਾ ਦਿੱਤਾ ਹੈ।
ਇਹੋ ਜਿਹਾ ਇੰਸੀਡੈਂਟ ਹੋਇਆ ਜੀ, ਉਹਦੀ ਅਸੀਂ ਇਨਕੁਆਇਰੀ ਮਾਰਕ ਕਰਤੀ ਹੈ, ਇਨਕੁਆਇਰੀ ਕਰਾਵਾਂਗੇ ਉਹਦੀ ਸੰਬੰਧਿਤ ਵਿਭਾਗ ਤੋਂ।
ਹੁਣ ਜਾਂਚ ਤੋਂ ਬਾਅਦ ਹੀ ਸੱਚਾਈ ਸਾਹਮਣੇ ਆ ਸਕੇਗੀ।